ਆਇਆ ਤੇ ਮਿੰਟ ਦੇ ਕੇ ਨੱਠ ਗਿਆ ਤੇ ਹੁਣ ਸਕੂਲ ਇੱਥੇ ਕੀ ਚੱਲਣਾ ਹੈ?
ਇਹ ਕਿੰਨੇ ਦੇ ਪਿੰਡ ਚ
ਮੇਰਾ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ
ਕਿੰਨ
ਕੋਈ ਵੀ ਨਹੀਂ ਆਉਂਦਾ ਆਉਂਦਾ ਕਿਹੜਾ ਇੱਥੇ?
ਹਾਂਜੀ।
ਹਾਂ, ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ? ਜਦੋਂ ਕਮੇਟੀ ਬਹਿੰਦਾ ਤੇ ਕਮੇਟੀ ਬਣਨੀ ਕਿ ਪਹਿਲਾਂ ਕਿੱਥੋਂ ਬਣ ਜਾਣੀ ਹੈ?
ਅੰਮ੍ਰਿਤਸਰ ਦੇ ਮਜੀਠੇ ਹਲਕੇ ਦੇ ਪਿੰਡ ਸਰਹਾਲਾ ਚ ਪਿਛਲੇ ਤਿੰਨ ਸਾਲਾਂ ਤੋਂ ਕਾਗਜ਼ਾਂ 'ਚ ਚੱਲ ਰਿਹਾ ਸਰਕਾਰੀ ਸਕੂਲ, ਮੌਜੂਦਾ ਸਰਪੰਚ ਨੇ ਕੀਤਾ ਦਾਅਵਾ। ਜੀ ਹਾਂ, ਡਿਸਟ੍ਰਿਕਟ ਸਿੱਖਿਆ ਅਫਸਰ ਨੇ ਕਿਹਾ ਕਿ ਪਿਛਲੇ ਸਾਲ ਹੀ ਕੀਤਾ ਗਿਆ ਸੀ ਸਕੂਲ ਬੰਦ, ਪਰ ਫਿਰ ਵੀ ਇਨਕੁਆਰੀ ਮਾਰਕ ਕਰ ਦਿੱਤੀ ਗਈ ਸੀ। ਜੇਕਰ ਜਾਂਚ ਦੇ ਵਿੱਚ ਕੁਝ ਵੀ ਆਉਂਦਾ ਹੈ ਤਾਂ ਕੀਤੀ ਜਾਵੇਗੀ ਵਿਭਾਗੀ ਕਾਰਵਾਈ। ਇੱਕ ਪਾਸੇ ਲਗਾਤਾਰ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਦੂਜੀ ਤੌਰ ਅੰਮ੍ਰਿਤਸਰ ਦੇ ਹਲਕਾ ਮਜੀਠਾ ਪਿੰਡ ਸਰਹਾਲਾ ਦੇ ਵਿੱਚ ਇੱਕ ਸਰਕਾਰੀ ਸਕੂਲ ਹੈ ਜੋ ਕਿ ਤਿੰਨ ਸਾਲਾਂ ਤੋਂ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਹੈ। ਸਰਕਾਰ ਦੇ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾਂਦੀ ਹੈ, ਮਿਡ ਡੇ ਮੀਲ ਦਾ ਖਰਚਾ ਅਤੇ ਹੋਰ ਵੀ ਖਰਚੇ, ਬਿਲਡਿੰਗ ਦਾ ਖਰਚਾ ਆਦਿ ਦਿੱਤਾ ਜਾਂਦਾ ਹੈ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਇਹ ਸਰਕਾਰੀ ਸਕੂਲ ਪਿਛਲੇ ਤਿੰਨ ਸਾਲਾਂ ਤੋਂ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਹੈ, ਪਰ ਇੱਥੇ ਕੋਈ ਵੀ ਬੱਚਾ ਨਹੀਂ ਪੜ੍ਹਦਾ। ਉਹਨਾਂ ਨੇ ਕਿਹਾ ਕਿ ਸਕੂਲ ਦੇ ਵਿੱਚ ਫੰਡ ਕਾਗਜ਼ਾਂ ਦੇ ਵਿੱਚ ਦਿੱਤਾ ਜਾਂਦਾ ਹੈ, ਨਾ ਤੇ ਸਕੂਲ ਦੇ ਵਿੱਚ ਕੋਈ ਬੱਚਾ ਹੈ, ਨਾ ਹੀ ਪ੍ਰਿੰਸੀਪਲ। ਪਿੰਡ ਦੇ ਸਰਪੰਚ ਨੇ ਇਹ ਵੀ ਕਿਹਾ ਕਿ ਸਕੂਲ ਨੂੰ ਪਿਛਲੇ ਸਾਲ ਇੱਕ ਲੱਖ ਇਕਿਆਸੀ ਹਜ਼ਾਰ ਦੀ ਗ੍ਰਾਂਟ ਆਈ ਸੀ। ਪਿੰਡ ਦੇ ਸਰਪੰਚ ਨੇ ਕਿਹਾ ਕਿ ਸਕੂਲ ਦਾ ਸਮਾਨ ਵੀ ਚੋਰੀ ਹੋ ਰਿਹਾ ਹੈ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਸਕੂਲ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਅਤੇ ਸਕੂਲ ਨੂੰ ਟੀਚਰ ਦਿੱਤਾ ਜਾਵੇ ਤਾਂ ਜੋ ਆਮ ਬੱਚੇ ਵੀ ਇਸ ਸਕੂਲ ਵਿੱਚ ਪੜ੍ਹ ਸਕਣ। ਉਧਰ ਹੀ ਮਜੀਠਾ ਬਲਾਕ ਦੇ ਸਿੱਖਿਆ ਅਫਸਰ ਨੇ ਕਿਹਾ ਕਿ ਕਿ ਸਕੂਲ ਦਾ ਅਸੀਂ ਲਗਾਤਾਰ ਦੌਰਾ ਕਰਦੇ ਹਾਂ ਤੇ ਸਕੂਲ ਦੀ ਰਿਪੋਰਟ ਉੱਚ ਅਧਿਕਾਰੀਆਂ ਤੱਕ ਪਹੁੰਚਾ ਰਹੇ ਹਾਂ। ਉੱਥੇ ਹੀ ਅੰਮ੍ਰਿਤਸਰ ਜ਼ਿਲ੍ਹਾ ਦੇ ਸਿੱਖਿਆ ਅਫਸਰ ਕਵਲਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮਜੀਠਾ ਬਲਾਕ ਦੇ ਸਿੱਖਿਆ ਅਫਸਰਾਂ ਦੇ ਵੱਲੋਂ ਸਕੂਲ ਦੀ ਰਿਪੋਰਟ ਮੰਗਾਈ ਗਈ ਸੀ ਅਤੇ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਸਰਕਾਰੀ ਸਕੂਲ ਨੂੰ ਗ੍ਰਾਂਟ ਦਿੱਤਾ ਗਿਆ ਸੀ, ਉਹ ਕਿੱਥੇ ਖਰਚਿਆ ਗਿਆ ਹੈ। ਜੋ ਵੀ ਜਾਂਚ ਦੇ ਸਾਹਮਣੇ ਵਿੱਚ ਆਵੇਗਾ, ਉਸ ਤੇ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਵੇਗੀ। ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਯਤਨ ਕੀਤਾ ਜਾ ਰਿਹਾ ਹੈ ਕਿ ਸਕੂਲ ਵਿੱਚ ਵੱਧ ਤੋਂ ਵੱਧ ਬੱਚੇ ਦਾਖਲ ਹੋ ਜਾਣ ਅਤੇ ਪਿੰਡ ਵਾਸੀਆਂ ਦੇ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ Public Prime Tv.
ਜੀ।
ਕਿਹੜਾ ਨਗਰ ਹੈ ਜੀ?
ਸਰਹਾਲਾ ਹੀ ਹੈ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ, ਕਦੋਂ ਤੋਂ ਬੰਦ ਹੈ?
ਕਹਿਣਾ ਸਕੂਲ ਆਉਂਦਾ ਨਹੀਂ, ਸਕੂਲ ਆਇਆ ਤੇ ਮਿੰਟ ਦੇ ਕੇ ਨੱਠ ਗਿਆ ਤੇ ਹੁਣ ਸਕੂਲ ਇੱਥੇ ਕੀ ਚੱਲਣਾ ਹੈ?
ਇਹ ਕਿੰਨੀ ਦੇਰ ਤੋਂ ਇਦਾਂ ਕਰਦੇ ਪਿੰਡ 'ਚ?
ਮੇਰਾ ਤਿੰਨ ਚਾਰ ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ ਕੀ ਕਰਨਾ?
ਕਿੰਨੇ ਕਿੰਨੇ ਟੀਚਰ ਆਉਂਦੇ ਨੇ?
ਕੋਈ ਵੀ ਨਹੀਂ ਆਉਂਦਾ ਆਉਂਦਾ ਕਿਹੜਾ ਇੱਥੇ?
ਹਾਂਜੀ।
ਹਾਂ,
ਜਿਹੜਾ ਆਉਂਦਾ ਜੇ ਚੱਲ ਜਾਂਦਾ, ਕੌਣ ਆ ਉਹ, ਕੀ ਨਾਂ ਦਾ?
ਤੇ ਮਾਸਟਰ ਜੀ ਨਾਂ ਦਾ ਹੁਣ ਮੈਨੂੰ ਮੈਨੂੰ ਕੀ ਪਤਾ ਨਾਂ ਕੀ ਉਹਦਾ।
ਬੱਚੇ ਵੀ ਆਉਂਦੇ ਸਕੂਲ ਚ ਕਿ ਨਹੀਂ?
ਤੇ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ? ਦੱਸੋ ਤੁਸੀਂ ਆਪ ਸਿਆਣੇ ਜੋ।
ਕੀ ਇਹਦੇ ਸਕੂਲ ਦੀ ਕੋਈ ਕਮੇਟੀ ਵੀ ਬਣੀ ਆ?
ਕਮੇਟੀ ਬਹਿੰਦਾ ਤੇ ਕਮੇਟੀ ਬਣਨੀ ਕਿ ਪਹਿਲਾਂ ਕਿੱਥੋਂ ਬਣ ਜਾਣੀ ਹੈ?
ਮਾਸਟਰ ਬਵੇ, ਬੰਦੇ ਨੂੰ ਸਲਾਹ ਦੇਵੇ ਵੀ ਆਓ ਕਮੇਟੀ ਬਣਾਉਣੀ ਹੈ, ਫੇਰ ਹੀ ਬਣਨੀ।
ਹੁਣ ਕੀ ਮੰਗ ਕਰਦੇ ਹੋ?
ਤੇ ਹਮ ਕੋਈ ਚੰਗਾ ਟੀਚਰ ਮਿਲੇ, ਉਹ ਮੰਗ ਕਾਹਦੀ ਕਰਨੀ ਜੀ ਅਸੀਂ? ਹਾਂ, ਆਪੇ ਕਮੇਟੀ ਬਣ ਜੂ। ਹਾਂ, ਸਰਪੰਚ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਜਿਹੜਾ ਚੱਲਦਾ ਪਿਆ ਪਿੰਡ?
ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਕਿ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ, ਜੋ ਹਲਕੇ ਦੇ ਐਮ ਐਲ ਏ ਸਾਹਿਬਾਨ ਨੇ, ਹਲਕਾ ਇੰਚਾਰਜ ਨੇ, ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨੁਹਾਰ ਬਦਲਣ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਕਮੀ ਕਿੱਥੇ ਆ? ਸਰਕਾਰ ਤੇ ਆਪਣਾ ਕੰਮ ਕਰ ਗਈ ਆ, ਪੈਸਾ ਵੀ ਖਰਚ ਲਿਆ, ਕਮੀ ਆ ਸਟਾਫ ਦੇ ਵਿੱਚ ਜਿਨ੍ਹਾਂ ਨੇ ਸਕੂਲਾਂ ਨੂੰ ਸਾਂਭਣਾ। ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ, ਗ੍ਰਾਂਟਾਂ ਆਈਆਂ ਵੀ ਆ। ਸਾਡੇ ਪਿੰਡ ਨੂੰ ਪਿਛਲੇ ਸਾਲ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਆਇਆ। ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ, ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ? ਸੋ ਅਸੀਂ ਸਰਕਾਰ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਨਾ ਆਪਣੇ ਹਲਕਾ ਇੰਚਾਰਜ ਸਾਹਿਬ ਤੇ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਹਾਂ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪਲਾ ਹੋਇਆ ਵਾ, ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਇੱਕ ਐਲੀਗੇਸ਼ਨ ਹੈ ਵੀ ਸਕੂਲ ਦੇ ਵਿੱਚ ਇੱਕ ਮੋਟਰ ਵੀ ਲੱਗੀ ਸੀ, ਜਿਮ ਦਾ ਸਮਾਨ ਵੀ ਆਇਆ ਸੀ, ਉਹ ਉਹਦਾ ਕੀ ਕਾਰਵਾਈ ਹੁਣ ਤੱਕ?
ਵੇਖੋ ਜੀ, ਸਕੂਲ ਦੀ ਮੋਟਰ ਜੋ ਲੱਗੀ ਸੀ, ਹੁਣ ਮੋਟਰ ਹੈ ਨਹੀਂ ਗੀ ਇੱਥੇ। ਉਹਦੀ ਜ਼ਿੰਮੇਵਾਰੀ ਸਕੂਲ ਦੇ ਟੀਚਰ ਦੀ ਬਣਦੀ ਆ ਤੇ ਜੋ ਜਿਮ ਦਾ ਸਮਾਨ ਸੀਗਾ, ਉਹਦੀ ਚਾਬੀ ਵੀ ਸਕੂਲ ਦੇ ਟੀਚਰ ਦੇ ਕੋਲ ਸੀ। ਜੋ ਜਿਮ ਦਾ ਸਮਾਨ ਆਇਆ ਸੀ, ਜੋ ਪੁਰਾਣੇ ਸਾਡੇ ਸਾਬਕਾ ਸਰਪੰਚ ਸਾਹਿਬ ਆ, ਉਹਨਾਂ ਕੋਲ ਸਾਰਾ ਰਿਕਾਰਡ ਹੋਊਗਾ ਵੀ ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਆਈ ਆ। ਤੇ ਹੁਣ ਤੁਸੀਂ ਜਾ ਕੇ ਵੇਖ ਲਓ, ਇੱਕ ਇਕੱਲੀ ਮਸ਼ੀਨ ਆ ਜਿਹੜੀ ਚੁੱਕੀ ਨਹੀਂ ਗਈ। ਬਾਕੀ ਜੋ ਸਮਾਨ ਜਿਹੜਾ ਸਕੂਟਰ ਤੇ ਮੋਟਰਸਾਈਕਲ ਤੇ ਰੱਖ ਕੇ ਖੜਨ ਵਾਲਾ ਸੀਗਾ, ਉਹ ਸਾਰਾ ਇੱਥੋਂ ਗਾਇਬ ਆ।
ਇਹ ਸਰਪੰਚ ਜੀ, ਕਿੰਨੀ ਦੇਰ ਤੋਂ ਸਕੂਲ ਬੰਦ ਆ?
ਇਹ ਕੋਈ ਤਿੰਨ ਕੁ ਸਾਲ ਤੋਂ ਸਕੂਲ ਬੰਦ ਆ ਜੀ, ਪਰ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਵਾ, ਉੱਦਾਂ ਪ੍ਰੈਕਟੀਕਲੀ ਸਕੂਲ ਬੰਦ ਆ। ਜੇ ਗਰਾਊਂਡ ਲੈਵਲ ਵੇਖੀਏ ਤੇ ਸਕੂਲ ਬੰਦ ਆ।
ਕਿੰਨੇ ਕਦੀ ਕੋਈ ਦੇਖੇ ਜੀ ਬੱਚੇ ਇੱਥੇ ਆਏ ਹੋਣ ਸਕੂਲ ਦੇ ਵਿੱਚ?
ਨਹੀਂ ਜੀ, ਸਿਰਫ ਆਂਗਣਵਾੜੀ ਬੱਚੇ ਆਉਂਦੇ ਆ, ਆਂਗਣਵਾੜੀ ਸਟਾਫ ਵੀ ਆਉਂਦਾ, ਉਹ ਸੋਹਣੀ ਮਿਹਨਤ ਕਰਦੇ ਆ, ਵਧੀਆ ਮਿਹਨਤ ਕਰਦੇ, ਉਹਨਾਂ ਨੂੰ ਪੜ੍ਹਾਉਂਦੇ ਆ, ਘਰਾਂ ਤੋਂ ਲੈ ਕੇ ਆਉਂਦੇ। ਹਾਂਜੀ, ਉਹ ਕਮਰੇ ਅਲੱਗ ਆ, ਉਹਨਾਂ ਨੂੰ ਲੈ ਕੇ ਆਉਂਦੇ ਆ। ਬਟ ਜਿਹੜਾ ਅਸੀਂ ਮੰਗ ਕਰਦੇ ਹਾਂ ਕਿ ਇਸ ਸਕੂਲ ਨੂੰ ਦੁਬਾਰਾ ਚਲਾਇਆ ਜਾਵੇ, ਕੋਈ ਚੰਗਾ ਟੀਚਰ ਸਾਨੂੰ ਦਿੱਤਾ ਜਾਵੇ ਤੇ ਪਹਿਲੇ ਟੀਚਰ ਦੀ ਜਾਂਚ ਕੀਤੀ ਜਾਵੇ ਕਿ ਉਹ ਜਿਹੜੀ ਗ੍ਰਾਂਟ ਹੈ ਉਹ ਕਿੱਥੇ ਗਈ, ਤੇ ਨਾਲ ਹੀ ਬੀਓ ਸਾਹਿਬ ਨੂੰ ਹਾਜ਼ਰ ਕਰਕੇ ਸਾਡੇ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ।
ਹੁਣ ਕੀ ਮੰਗ ਕੀ ਕਰਦੇ?
ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੀ ਜੋ ਵੀ ਸਾਡੇ ਨਗਰ ਦੀ ਪ੍ਰਾਪਰਟੀ ਆ, ਜਾਇਦਾਦ ਆ, ਉਹਦੇ ਵੱਲ ਧਿਆਨ ਦੇਈਏ। ਜਦੋਂ ਤੋਂ ਅਸੀਂ ਸਰਪੰਚ ਬਣੇ ਆ, ਮੇਰੀ ਮਾਤਾ ਜੀ ਨੇ ਸਰਪੰਚ ਇਸ ਨਗਰ ਤੋਂ, ਬਾਕੀ ਨਗਰ ਨੇ ਵਾਗਡੋਰ ਸਾ- ਸਾਡੇ ਹਵਾਲੇ ਕੀਤੀ ਆ ਜੀ ਸਾਰੀ। ਉਹ ਅਨਪੜ੍ਹ ਹੋਣ ਕਰਕੇ ਜਿੱਥੇ ਵੀ ਜੋ ਵੀ ਕਾਰਜ ਕਰਨਾ ਪੈਂਦਾ ਸਾਨੂੰ ਹੀ ਕਰਨਾ ਪੈਂਦਾ ਆ, ਤੇ ਅਸੀਂ ਪੂਰਾ ਧਿਆਨ ਦੇ ਰਹੇ ਹਾਂ ਕਿ ਕਿਹੜੀ ਚੀਜ਼ ਦੇ ਵਿੱਚ ਕਮੀ ਆ, ਤੇ ਜਿੱਥੋਂ ਸਾਡੀ ਸਿੱਖਿਆ ਦਾ ਮਿਆਰ ਚੱਲਣਾ ਵਾ, ਜਿੱਥੋਂ ਸਾਡੇ ਸਟੂਡੈਂਟਾਂ ਨੇ, ਬੱਚਿਆਂ ਨੇ ਸਿੱਖ ਕੇ ਕਿਸੇ ਨੇ ਅਫਸਰ ਬਣਨਾ, ਕਿਸੇ ਨੇ ਕੋਈ ਪਲੇਅਰ ਵਧੀਆ ਬਣਨਾ, ਭਵਿੱਖ ਬਣਨਾ ਵਾ ਸਾਡੇ ਨਗਰ ਦਾ। ਉਹ ਭਵਿੱਖ ਸਾਡਾ ਇੱਦਾਂ ਆ ਜੀ, ਭਵਿੱਖ ਦੀਆਂ ਗਰਾਂਟਾਂ ਆ ਰਹੀਆਂ ਵਾ ਤੇ ਟੀਚਰ ਤੇ ਵੱਡੇ ਅਫਸਰ ਜਿਹੜੇ ਆ ਰਲ ਕੇ ਖਾ ਰਹੇ।
ਸਰਪੰਚ ਸਾਹਿਬ, ਤੁਹਾਡੇ ਵੱਲੋਂ ਜਿੱਦਾਂ ਕਿਹਾ ਗਿਆ ਵੀ ਇੱਕ ਮੋਟਰ ਜਾਂ ਕਿੰਨਾ ਸਮਾਨ ਉਹ ਅਕਸਰ ਚੋਰੀ ਕਿੱਥੇ ਹੋ ਗਿਆ, ਕੀ ਕਾਰਨ ਹੋਇਆ ਉਹਦਾ ਜੀ?
ਇਹਦੇ ਬਾਰੇ ਜੋ ਸਕੂਲ ਦੇ ਟੀਚਰ ਆ ਉਹ ਦੱਸਣਗੇ ਜੀ। ਗੇਟ ਨੂੰ ਦਰਵਾਜ਼ਾ ਲੱਗਾ ਵਾ, ਜਿੰਦਰਾ ਲੱਗਾ ਹੁੰਦਾ ਆ, ਗੇਟ ਬੰਦ ਹੁੰਦਾ ਆ, ਗੇਟ ਦੀ ਚਾਬੀ ਵੀ ਉਹਨਾਂ ਕੋਲ ਆ, ਸਾਰੇ ਕਮਰਿਆਂ ਦੀ ਚਾਬੀ ਵੀ ਉਹਨਾਂ ਕੋਲ।
ਸਾਬਕਾ ਸਰਪੰਚ ਪਿੰਡ ਸਰਹਾਲੇ।
ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਪ੍ਰਬੰਧਕਾਂ ਬਾਰੇ?
ਪ੍ਰਬੰਧਕਾਂ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਕੂਲ ਕਾਗਜ਼ਾਂ 'ਚ ਚੱਲਣ ਡਿਆ ਵਾ, ਕੋਈ ਇੱਥੇ ਟੀਚਰ ਨਹੀਂ ਹੈਗਾ, ਕੋਈ ਇੱਥੇ ਹੁਣ ਬੱਚਾ ਨਹੀਂ ਹੈਗਾ। ਜੇ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ, ਬੱਚੇ ਆਉਂਦੇ ਆ।
ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਪਿਆ ਵਾ। ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੂੰ ਕਿ ਸਕੂਲ ਚਾਲੂ ਹੈ?
ਮੈਂ ਅੱਜ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ, ਅਸੀਂ ਇਹਨੇ ਸ਼ਾਇਦ ਬੰਦ ਆ। ਫਿਰ ਅਸੀਂ ਆਣ ਕੇ ਇੱਥੇ ਪੈਰਵਾਈ ਕੀਤੀ, ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ, ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ। ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ ਬੀਓ ਸਾਹਿਬ ਦਾ ਨੰਬਰ ਦੇ ਦਿੱਤਾ ਜਤਿੰਦਰ ਸਿੰਘ ਦਾ, ਉਹਨਾਂ ਨਾਲ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਔਖੇ ਸੁਭਾਅ ਨਾਲ ਗੱਲਾਂ ਕਰਦੇ ਆ ਜੀ। ਜੋ ਅਸੀਂ ਕਰਨਾ ਅਸੀਂ ਕਰ ਲਿਆ, ਜੋ ਤੁਸੀਂ ਕਰਨਾ ਉਹ ਤੁਸੀਂ ਕਰੋ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆਇਆ ਵਾ, ਗ੍ਰਾਂਟ ਆਈ ਆ, ਸਾਰੇ ਦਾ ਪਾਈ ਪਾਈ ਹਿਸਾਬ ਹੋਣਾ ਚਾਹੀਦਾ ਜੀ। ਟੀਚਰ ਵਧੀਆ ਹੋਵੇ ਸਕੂਲ ਦਾ, ਟੀ- ਸਕੂਲ ਚੱਲ ਸਕਦਾ ਜੀ। ਇੱਥੇ ਕਿਹੜੀ ਬੱਚਿਆਂ ਦੀ ਕਮੀ ਨਹੀਂ ਆ, ਕੋਈ ਲੈਣੀ ਨਹੀਂ, ਬਿਲਕੁਲ ਵਧੀਆ ਵਾ, ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਿਕੰਮਾ ਜੀ। ਮੈਂ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਜੀ, ਮਾਸਟਰ ਜਿਹੜਾ ਇੱਥੋਂ ਪਹਿਲਾਂ ਬਦਲਿਆ ਵਾ। ਮਾਸਟਰ ਵੇਖੋ ਜੀ, ਬਦਲਤਾ ਜੀ ਉਹਨਾਂ ਨੇ ਇੱਥੋਂ।
ਮਾਸਟਰ ਬਦਲਣ ਨੂੰ ਕਿੰਨਾ ਚਿਰ ਹੋ ਗਿਆ?
ਬਸ ਆਹ ਮੇਰੇ ਹਿਸਾਬ ਨਾਲ ਹਫ਼ਤਾ ਕੁ ਹੋਇਆ ਹੋਣਾ ਜੀ ਸਾਰੇ।
ਜੀ।
ਅੱਜ ਜੁਆਇਨ ਕੀਤੀ ਉਹਨੇ, ਜਦੋਂ ਉਹਨੂੰ ਪਤਾ ਲੱਗਾ ਵੀ ਕਾਰ ਇੱਧਰ ਤੁਰ ਪਏ ਆ, ਉਹਨੇ ਅੱਜ ਜੁਆਇਨ ਕਰ ਲਈ ਉੱਥੇ। ਉਹ ਵੀ ਸਰ ਜਤਿੰਦਰ ਸਿੰਘ ਦੀ ਮਿਹਰਬਾਨੀ ਹੈ।
ਅੱਛਾ।
ਤੁਸੀਂ ਜਿਹੜਾ ਕਿਹਾ ਨਾ, ਮੈਂ ਤੁਹਾਨੂੰ ਐਵੇਂ ਨਹੀਂ ਵਿਖਾਤੀ, ਮੈਂ ਦਵਾ ਦਵ ਕੋਰਸਪੋਂਡੈਂਸ ਸ਼ੁਰੂ ਕਰ ਦਿੱਤੀ। ਮੈਂ ਤੇ ਕੋਰਸਪੋਂਡੈਂਸ ਕਰ ਸਕਦਾ। ਪਹਿਲੇ ਮੈਂ ਉਹਨਾਂ ਕੋਲ ਪ੍ਰੋਪਰ ਰਿਪੋਰਟ ਲੈ ਕੇ, ਵੇਖੋ, ਮੇਰੇ ਕੋਲ ਰਿਪੋਰਟ ਹੀ ਨਹੀਂ ਗਈ। ਉਹਨਾਂ ਕਹਿਣਾ
ਜਿਵੇਂ ਤੁਸੀਂ ਗੱਲਾਂ ਕਰਦੇ ਪਏ ਨਾ ਸਾਡੇ ਨਾਲ, ਪੀਓ ਸਾਹਿਬ ਨੂੰ ਕਹੋ ਸਰ ਮਜੀਠਾ ਜੇ।
ਪਿੰਡ ਲੈਵਲ ਦੀ ਨਹੀਂ। ਜੇ ਆਪਾਂ ਸਰਕਾਰ ਦੇ ਕੋਲ ਤਨਖਾਹ ਕਿਉਂ ਲੈਣ ਡਏ?
ਨਹੀਂ, ਅਫਸਰ ਤਾਂ ਤੁਸੀਂ, ਪਿਓ ਤਾਂ ਤੁਸੀਂ ਜੇ ਨਾ।
ਨਹੀਂ, ਮੈਂ ਪਿਓ ਨਾ, ਹਰ ਜਗ੍ਹਾ ਮੇਰਾ ਜਾਣਾ ਮੁਨਾਸਿਬ ਨਹੀਂ ਹੈ।
ਹਾਂ, ਨਹੀਂ ਨਹੀਂ, ਉਹਨਾਂ ਨੂੰ ਸਮਝਾਇਆ ਜਾ ਸਕਦਾ, ਸਮਝਾਇਆ ਜਾ ਸਕਦਾ।
ਹੁਣ ਸਮਝ ਸਮਝ ਚਾਹੀਦੀ ਨਾ। ਹੁਣ ਹੁਣ ਮੈਂ
ਹਾਂਜੀ ਸਰ, ਆਪਣੇ ਬਾਰੇ ਥੋੜ੍ਹਾ ਦੱਸੋ ਜੀ।
ਮੈਂ ਕਮਲਜੀਤ ਸਿੰਘ, ਜ਼ਿਲ੍ਹਾ ਸਿੱਖਿਆ ਐਲੀਮੈਂਟਰੀ ਅੰਮ੍ਰਿਤਸਰ ਬੋਲ ਰਿਹਾ ਜੀ।
ਸਰ, ਅਹ ਸਰਹਾਲਾ, ਹਲਕਾ ਮਜੀਠਾ ਦੇ ਵਿੱਚ ਸਰਹਾਲਾ ਪਿੰਡ ਦੇ ਵਿੱਚ ਪੰਚਾਇਤ ਦਾ ਦੋਸ਼ ਹੈ ਕਿ ਦੋ ਸਾਲ ਤੋਂ ਸਕੂਲ ਬੰਦ ਪਿਆ, ਕੋਈ ਬੱਚਾ ਨਹੀਂ ਪੜ੍ਹਿਆ, ਪਰ ਉੱਥੇ ਹਰ ਚੀਜ਼ ਕਾਗਜ਼ੀ ਪੱਤਰੀ ਪੈ ਰਹੀ ਹੈ, ਤਨਖਾਹਾਂ ਪੈ ਰਹੀਆਂ, ਫੰਡ ਪੈ ਰਹੇ ਨੇ, ਵਰਦੀਆਂ ਪੈ ਰਹੀਆਂ। ਇਸ ਬਾਰੇ ਤੁਹਾਨੂੰ ਨੌਲੇਜ ਕੀ?
ਇਸ ਬਾਰੇ ਸਰ ਜੋ ਜ਼ਿਲ੍ਹੇ ਦਫ਼ਤਰ ਦਾ ਰਿਕਾਰਡ ਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ, ਚਾਰ ਬੱਚੇ ਉੱਥੇ ਮੌਜੂਦ ਸਨ, ਪਰ ਇਸ ਸੈਸ਼ਨ ਵਿੱਚ ਬੀਪੀਓ ਮਜੀਠਾ ਵੱਲੋਂ ਸੂਚਨਾ ਭੇਜੀ ਗਈ ਕਿ ਐਨਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ। ਸੋ ਇਸ ਸੰਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ ਦੋ ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਹੈ ਜਿਹੜੀ ਵਰਤੋਂ ਹੋਈ ਹੈ, ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜਾਏਗੀ। ਪਰ ਮੇਰੀ ਇੱਥੇ ਫਿਰ ਇਹ ਚਾਹਤ ਹੈ, ਜੇਕਰ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸ ਨਾਲ ਜਾਣ ਲੱਗੇ ਸੀ ਐਚ ਟੀ ਜਿਹੜੇ ਨੇ, ਉਹਨਾਂ ਨੂੰ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ, ਤਾਂ ਜੋ ਸਰਕਾਰੀ ਸਕੂਲ ਇਹ ਲੋਕਾਂ ਦੀ ਸਹੂਲਤ ਵਾਸਤੇ, ਬੱਚਿਆਂ ਦੀ ਸਹੂਲਤ ਵਾਸਤੇ ਜੋ ਬਣਿਆ, ਇਹ ਫਿਰ ਆਪਾਂ ਚਾਲੂ ਹਾਲਾਤ 'ਚ ਕਰ ਦਈਏ। ਜੇਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ, ਤਾਂ ਜ਼ਿਲ੍ਹਾ ਦਫ਼ਤਰ ਵੱਲੋਂ ਤੁਰੰਤ ਟੀਚਰ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਏ।
ਸਰ, ਜੇ ਅਹ, ਇਹ 'ਚ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਸਾਹਮਣੇ ਤੁਹਾਡੀ ਇਨਕੁਆਇਰੀ ਦੇ ਵਿੱਚ, ਤੇ ਕੀ ਐਕਸ਼ਨ ਲਿੱਤਾ ਜਾਵੇਗਾ?
ਸਰ, ਡਿਪਾਰਟਮੈਂਟਲ ਐਕਸ਼ਨ ਜੋ ਵੀ ਹੈ, ਸਖਤ ਐਕਸ਼ਨ ਲਿਆ ਜਾਏਗਾ, ਪਰ ਐਕਸ਼ਨ ਲੈਣ ਤੋਂ ਪਹਿਲੇ ਸਾਨੂੰ ਪੜਤਾਲੀ ਅਫਸਰ ਦੀ ਰਿਪੋਰਟ ਮੰਗਵਾਉਣੀ ਬਹੁਤ ਜ਼ਰੂਰੀ ਹੈ ਜੀ। ਇਹ ਹਰੇਕ ਫੈਕਟ ਫਿਗਰਸ ਜਿਹੜੇ ਉਹ ਪੂਰੇ ਵੇਖੇ ਜਾਣਗੇ।
ਜਿਵੇਂ ਸਰਕਾਰ ਦਾ ਨਾਅਰਾ ਸਿੱਖਿਆ ਕ੍ਰਾਂਤੀ ਦਾ, ਜੇ ਇਸ ਤਰ੍ਹਾਂ ਵੀ ਇਹ ਸਰਕਾਰੀ ਸਕੂਲਾਂ 'ਚ ਬੱਚੇ ਘਟਦੇ ਰਹੇ ਤੇ ਉਹ ਨਾਲ ਕਿਸ ਤਰ੍ਹਾਂ ਇਹਨੂੰ ਕਿਵੇਂ ਤੁਸੀਂ ਪੂਰੇ ਕਰੋਗੇ?
ਸਰ, ਇਹਦੇ ਜੋ ਲੈਟਰ ਦੇ ਵਿੱਚ ਲਿਖਿਆ ਆਇਆ ਜੀ, ਉੱਥੇ ਜਨਰਲ ਕੈਟੇਗਰੀ ਦੀ ਥੋੜ੍ਹੀ ਜਿਹੀ ਆਬਾਦੀ ਜ਼ਿਆਦਾ ਹੋਣ ਕਰਕੇ ਜੋ ਪ੍ਰਵਾਸੀਆਂ ਦੇ ਬੱਚੇ ਕੇਵਲ ਸਨ, ਪ੍ਰਵਾਸੀ ਇੱਥੋਂ ਮੂਵ ਕਰ ਚੁੱਕੇ ਨੇ। ਸਾਨੂੰ ਆਸ ਹੈ ਫਿਰ ਉਹ ਆ ਜਾਣਗੇ। ਜੇ ਸਕੂਲ ਅਸੀਂ ਸਰਕਾਰ ਦੇ ਕਾਗਜ਼ਾਂ ਵਿੱਚ ਬਿਲਕੁਲ ਬੰਦ ਨਹੀਂ ਹੈ। ਅਸੀਂ ਫਿਰ ਮੈਂ ਖੁਦ ਵੀ ਜਾਂ ਕੋਈ ਟੀਮ ਆਪਣੀ ਜਿਹੜੀ ਜ਼ਰੂਰ ਉੱਥੇ ਭੇਜੀ ਜਾਏਗੀ, ਇਸ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਜੀ ਕਿ ਵੱਧ ਤੋਂ ਵੱਧ ਬੱਚਿਆਂ ਦਾ ਦਾਖਲਾ ਕਰਵਾਇਆ ਜਾਵੇ।
ਕੁਝ ਖਾਸ ਐਫਰਟਸ ਵੀ ਕੀਤੇ ਜਾਣਗੇ, ਖਾਸ ਕਰਕੇ ਉਸੇ ਪਿੰਡ ਤੇ ਜਾ ਕੇ ਬੱਚਿਆਂ ਨੂੰ?
ਬਿਲਕੁਲ ਸਰ, ਬਹੁਤ ਜਿਸ ਤਰ੍ਹਾਂ ਤੁਸੀਂ ਅੱਜ ਹੀ ਸਾਡੇ ਨਾਲ ਰੂਬਰੂ ਹੋਏ ਨੇ, ਮੈਂ ਸੀ I T ਸਾਹਿਬਾਨ ਦੀ ਔਰ ਜਿਹੜੇ ਡਿਸਟ੍ਰਿਕਟ ਦੇ ਸਾਡੇ ਐਨਰੋਲਮੈਂਟ ਦੇ ਨੋਡਲ ਅਫਸਰ ਉੱਥੇ ਬੜਾ ਮਜੀਠਾ ਬਲਾਕ ਦੇ ਲਾਏ, ਇਹ ਤੁਰੰਤ ਹੀ ਕੱਲ੍ਹ ਹੀ ਆਪਾਂ ਉਹਨਾਂ ਉੱਥੇ ਟੀਮ ਭੇਜਾਂਗੇ, ਜਿਹੜਾ ਕਿ ਇਲਾਕਾ ਨਿਵਾਸੀਆਂ ਦੇ ਨਾਲ ਸਾਰਾ ਰਾਬਤਾ ਕਾਇਮ ਕਰੇਗੀ ਔਰ ਬੱਚਿਆਂ ਨੂੰ ਜਾਗਰੂਕ ਕਰੇਗੀ ਕਿ ਸਰਕਾਰ ਵੱਲੋਂ ਜੋ ਅੱਛੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਦਾ ਫਾਇਦਾ ਉਠਾ ਕੇ ਬੱਚਿਆਂ ਦਾ ਦਾਖਲਾ ਕਰਵਾਇਆ ਜਾਏ।